Famous rapper Emiway Bantai ਵਿਆਹ ਦੇ ਬੰਧਨ ਵਿੱਚ ਬੱਝ ਗਏ ਨੇ। ਰੈਪਰ ਨੇ ਆਪਣੇ ਫੈਨਸ ਦੇ ਨਾਲ ਆਪਣੀਆਂ ਦੁਲਹਨ ਦੀਆਂ ਤਸਵੀਰਾਂ ਨੂੰ ਵੀ ਸ਼ੇਅਰ ਕੀਤਾ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਹਨਾਂ ਫੋਟੋਜ਼ ਨੂੰ ਦੇਖਣ ਤੋਂ ਬਾਅਦ ਲੋਕ ਇਸ ਕਪਲ ਨੂੰ ਵਧਾਈ ਦੇ ਰਹੇ ਨੇ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ Emiway Bantai ਇੱਕ ਮਸ਼ਹੂਰ ਰੈਪਰ ਨੇ ਤੇ ਉਹਨਾਂ ਦੀ ਵਾਈਫ ਵੀ ਇੱਕ ਮਸ਼ਹੂਰ ਸੈਲੀਬ੍ਰਿਟੀ ਹੈ। Emiway Bantai hip hop community ਦਾ ਇੱਕ ਵੱਡਾ ਚਿਹਰਾ ਨੇ। ਉਹਨਾਂ ਦੇ ਗੀਤਾਂ ਨੂੰ ਲੱਖਾਂ ਵਿੱਚ ਵਿਊਜ਼ ਮਿਲਦੇ ਨੇ। ਉਹਨਾਂ ਦੇ ਰੈਪ ਸੌਂਗਸ ਨੇ ਕਾਫੀ ਜ਼ਿਆਦਾ ਪਪੂਲੈਰਿਟੀ ਹਾਸਲ ਕੀਤੀ ਹੈ। ਰੈਪਰ Emiway Bantai ਤੇ ਰੈਪਰ ਰਫਤਾਰ ਦੀ ਕੋਲਡ ਵਾਰ ਵੀ ਕਾਫੀ ਜ਼ਿਆਦਾ ਚਰਚਾ ਵਿੱਚ ਰਹੀ ਸੀ। ਹਮੇਸ਼ਾ ਹੀ ਆਪਣੇ ਗੀਤਾਂ ਦੇ ਨਾਲ ਸਭ ਨੂੰ ਹੈਰਾਨ ਕਰ ਦੇਣ ਵਾਲੇ Emiway Bantai ਨੇ ਆਪਣੀ ਵੈਡਿੰਗ ਦੀ News ਨੂੰ ਆਪਣੇ ਫੈਨਸ ਦੇ ਨਾਲ ਸ਼ੇਅਰ ਕਰਕੇ ਸਭ ਨੂੰ ਸਰਪ੍ਰਾਈਜ਼ ਕਰ ਦਿੱਤਾ ਹੈ। ਅਜਿਹੇ ਵਿੱਚ Emiway Bantai ਦੀ ਵਾਈਫ ਕੌਣ ਹੈ, ਇਸ ਬਾਰੇ ਹਰ ਕੋਈ ਜਾਣਨਾ ਚਾਹੁੰਦਾ ਹੈ। ਇੱਕ ਪਾਸੇ ਜਿੱਥੇ ਉਹਨਾਂ ਦੇ ਫੈਨਸ Emiway ਦੇ ਲਈ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਤੇ ਉੱਥੇ ਹੀ ਦੂਸਰੇ ਪਾਸੇ ਕਈ ਫੀਮੇਲ ਫੈਨਸ ਦੇ ਦਿਲ ਟੁੱਟ ਗਏ ਨੇ। Emiway Bantai ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੇ ਵਿਆਹ ਦੀਆਂ ਤਸਵੀਰਾਂ ਪੋਸਟ ਕੀਤੀਆਂ ਨੇ, ਜਿਸ ਵਿੱਚ ਉਹਨਾਂ ਦੀ ਵਾਈਫ ਵੀ ਨਜ਼ਰ ਆ ਰਹੀ ਹੈ। Emiway ਦੀ ਵਾਈਫ ਦਾ ਨਾਮ Swaalina ਹੈ, ਜੋ ਕਿ ਇੱਕ ਮਾਡਲ ਤੇ ਮਿਊਜ਼ਿਕ ਆਰਟਿਸਟ ਹੈ। ਸਾਲ ਉੱਨੀ ਸੌ ਪਚਾਨਵੇਂ ਵਿੱਚ ਫਿਨਲੈਂਡ ਵਿੱਚ ਜਨਮੀ Swaalina ਨੇ ਕਈ ਹਿੱਟ ਮਿਊਜ਼ਿਕ ਵੀਡੀਓ ਵਿੱਚ ਕੰਮ ਕੀਤਾ ਹੈ। ਉਹ ਪੰਜਾਬੀ ਆਰਟਿਸਟ ਜਸ ਮਾਣਕ ਦੇ Song Prada ਵਿੱਚ ਵੀ ਨਜ਼ਰ ਆ ਚੁੱਕੀ ਹੈ ਤੇ ਗੀਤ ਕਾਫੀ ਜ਼ਿਆਦਾ ਹਿੱਟ ਰਿਹਾ ਸੀ। ਸਾਲ ਦੋ ਹਜ਼ਾਰ ਤੇਈ ਵਿੱਚ Emiway Bantai ਦੇ ਕਈ ਸਾਰੇ ਮਿਊਜ਼ਿਕ ਵੀਡੀਓਜ਼ ਵਿੱਚ Swaalina ਨੇ ਫੀਚਰ ਕੀਤਾ ਸੀ। ਇਸ ਦੌਰਾਨ ਦੋਨਾਂ ਦੀ ਕੈਮਿਸਟਰੀ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਹੁਣ ਖਬਰਾਂ ਨੇ ਕਿ ਇਹ ਦੋਨੋਂ ਰੀਅਲ ਲਾਈਫ ਕਪਲ ਬਣ ਚੁੱਕੇ ਨੇ। ਦੋਵਾਂ ਨੇ ਆਪਣੇ ਵਿਆਹ ਦੀਆਂ ਫੋਟੋਜ਼ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਇਹਨਾਂ ਫੋਟੋਜ਼ ਦੇ ਵਿੱਚ ਉਹ ਟ੍ਰੈਡੀਸ਼ਨਲ ਪਹਿਨਾਵੇ ਵਿੱਚ ਨਜ਼ਰ ਆ ਰਹੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ Emiway Bantai ਨੇ ਸ਼ੇਰਵਾਨੀ ਪਹਿਨੀ ਹੋਈ ਹੈ ਤੇ Swaalina ਨੇ ਵਾਈਨ ਤੇ ਗੋਲਡਨ ਕਲਰ ਦਾ ਲਹਿੰਗਾ। ਦੋਨੋਂ ਫੋਟੋਜ਼ ਵਿੱਚ ਅਲੱਗ-ਅਲੱਗ ਪੋਜ਼ ਕਰਦੇ ਨਜ਼ਰ ਆ ਰਹੇ ਨੇ। ਪਹਿਲੀ ਫੋਟੋ ਵਿੱਚ ਦੋਵੇਂ ਖੁੱਲੀਆਂ ਬਾਹਾਂ ਦੇ ਨਾਲ ਪੋਜ਼ ਕਰ ਰਹੇ ਨੇ ਤੇ ਉਹਨਾਂ ਦੀਆਂ ਅੱਖਾਂ ਤੇ ਕਾਲੇ ਰੰਗ ਦਾ ਚਸ਼ਮਾ ਹੈ। ਦੂਸਰੀ ਫੋਟੋ ਵਿੱਚ Emiway Bantai ਆਪਣੀ ਦੁਲਹਨ ਨੂੰ ਜੈਮਾਲਾ ਪਹਿਨਾ ਰਹੇ ਨੇ ਤੇ ਇੱਕ ਹੋਰ ਤਸਵੀਰ ਵਿੱਚ ਇੱਕ ਕਪਲ ਡਾਂਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਬਾਕੀ ਫੋਟੋਜ਼ ਵਿੱਚ ਵੀ ਦੋਵੇਂ ਕੈਮਰੇ ਦੇ ਸਾਹਮਣੇ ਪੋਜ਼ ਕਰਦੇ ਨਜ਼ਰ ਆ ਰਹੇ ਨੇ। ਇੰਜ ਲੱਗਦਾ ਹੈ ਕਿ ਜਿਵੇਂ ਐਂਟਰਟੇਨਮੈਂਟ ਵਰਲਡ ਵਿੱਚ ਵਿਆਹ ਦਾ ਸੀਜ਼ਨ ਚੱਲ ਰਿਹਾ ਹੈ। ਸਾਲ ਦਾ ਪਹਿਲਾ ਮਹੀਨਾ ਖਤਮ ਵੀ ਨਹੀਂ ਹੋਇਆ ਹੈ ਕਿ ਕਈ ਸਿਤਾਰਿਆਂ ਨੇ ਵਿਆਹ ਦੇ ਬੰਧਨ ਵਿੱਚ ਬੱਝ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਈ ਹੈ। ਇਸ ਦੇ ਨਾਲ ਹੀ ਹੁਣ ਮਸ਼ਹੂਰ ਰੈਪਰ Emiway Bantai ਦਾ ਨਾਮ ਵੀ ਮੈਰਿਡ ਲੋਕਾਂ ਦੀ ਲਿਸਟ ਵਿੱਚ ਜੁੜ ਚੁੱਕਾ ਹੈ। ਵਿਆਹ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਹੀ ਸੋਸ਼ਲ ਮੀਡੀਆ ਤੇ ਇਹ ਟ੍ਰੈਂਡ ਕਰ ਰਹੀਆਂ ਨੇ। Emiway Bantai ਦੀ ਨੈਟਵਰਥ ਸੱਠ ਕਰੋੜ ਰੁਪਏ ਦੇ ਆਸ-ਪਾਸ ਹੈ। ਦੋ ਹਜ਼ਾਰ ਤੇਈ ਵਿੱਚ Emiway ਦੇ ਹਿੱਟ ਟਰੈਕ ਕੁੜੀ ਵਿੱਚ Swaalina ਨੇ ਕੰਮ ਕੀਤਾ ਸੀ, ਜਿਸ ਤੋਂ ਬਾਅਦ ਫੈਨਸ ਨੂੰ ਉਹਨਾਂ ਦੀ ਜੋੜੀ ਕਾਫੀ ਪਸੰਦ ਆਈ ਸੀ। ਹੁਣ ਉਹਨਾਂ ਦੇ ਵਿਆਹ ਦੀਆਂ ਤਸਵੀਰਾਂ ਦੇਖ ਕੇ ਉਹਨਾਂ ਦੇ ਫੈਨਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। ਇਸ ਦੇ ਨਾਲ ਹੀ ਕੁਝ ਲੋਕ ਉਹਨਾਂ ਦੇ ਵਿਆਹ ਨੂੰ ਇੱਕ ਮਿਊਜ਼ਿਕ ਵੀਡੀਓ ਦਾ ਹਿੱਸਾ ਮੰਨ ਰਹੇ ਨੇ। ਫਿਲਹਾਲ Swaalina ਤੇ Emiway Bantai ਨੇ ਆਪਣੇ ਵਿਆਹ ਦੀਆਂ ਖਬਰਾਂ ਤੇ ਕੋਈ ਰਿਐਕਸ਼ਨ ਨਹੀਂ ਦਿੱਤਾ ਹੈ।